ਚਮਕੀਲਾ ਆਪਣੀ ਪਤਨੀ ਨੂੰ ਹੁਣ ਆਪਣੇ ਘਰ ਲਿਜਾਣ ਦੇ ਲਈ ਜਾਂਦਾ ਹੈ। ਅਮਰਜੋਤ ਦੀਆਂ ਭੈਣਾਂ ਨਾਖੁਸ਼ ਹੁੰਦੀਆਂ ਹਨ ਕਿ ਸਾਡੀ ਭੈਣ ਨੇ ਕਿਹੋ ਜਿਹਾ ਮੁੰਡਾ ਨਾਲ ਵਿਆਹ ਕਰਵਾਇਆ ਹੈ, ਜਿਸ ਨੂੰ ਔਰਤਾਂ ਦੀ ਕੋਈ ਇੱਜ਼ਤ ਹੀ ਨਹੀਂ ਤੇ ਉਸ ਦੇ ਦਿਮਾਗ ਵਿੱਚ ਇਹੋ ਜਿਹੀਆਂ ਗੱਲਾਂ ਆਉਂਦੀਆਂ ਕਿੱਥੋਂ ਹਨ। ਤਾਂ ਕੋਲ ਬੈਠੀ ਬੇਬੇ ਬੋਲਦੀ ਹੈ ਕਿ ਇਹ ਸਾਰੇ ਮਰਦਾਂ ਦੇ ਦਿਮਾਗ ਦੇ ਵਿੱਚ ਹੀ ਆਉਂਦੀਆਂ ਹਨ, ਬਸ ਉਹ ਕਹਿੰਦੇ ਨਹੀਂ ਤੇ ਚਮਕੀਲਾ ਲਿਖ ਦਿੰਦਾ ਏ। ਬੇਬੇ ਦੱਸਦੀ ਹੈ ਕਿ ਮੈਂ ਵੀ ਚਮਕੀਲੇ ਦੇ ਗਾਣੇ ਲੁਕ ਲੁਕ ਕੇ ਸੁਣਦੀ ਹਾਂ। ਚਮਕੀਲਾ ਦੇ ਸ਼ੋਅ ਦੌਰਾਨ ਇੱਕ ਵਾਰ ਤਾਂ ਛੱਤ ਹੀ ਡਿੱਗ ਪਈ ਸੀ। ਉਸ ਸਮੇਂ ਲੋਕਾਂ ਦਾ ਇੰਨਾ ਇਕੱਠ ਸੀ ਕਿ ਲੋਕ ਖੁਸ਼ੀ ਦੇ ਵਿੱਚ ਚਮਕੀਲੇ ਨੂੰ ਕੋਠਾ ਢਾਊ ਕਲਾਕਾਰ ਕਹਿ ਰਹੇ ਸਨ। ਚਮਕੀਲਾ ਦਾ ਇੱਕ ਬੋਲ ਸਾਰੇ ਵੇਖਣ ਆਏ ਦਰਸ਼ਕਾਂ ਨੂੰ ਨਚਾ ਦਿੰਦਾ ਸੀ। ਚਮਕੀਲਾ ਨੂੰ ਦੋ ਨੋਟਿਸ ਆਉਂਦੇ ਹਨ ਜੋ ਉਸ ਨੂੰ ਸਮਝ ਵਿੱਚ ਨਹੀਂ ਆਉਂਦੇ। ਸਾਥੀ ਦੱਸਦਾ ਹੈ ਕਿ ਦੋ ਗੁੱਟਾਂ ਤੋਂ ਧਮਕੀ ਭਰੀ ਚੇਤਾਵਨੀ ਆਈ ਹੈ। ਸਵੇਰ ਸਮੇਂ ਸ਼ਟਰ ਦੇ ਬਾਹਰ ਪਈਆਂ ਸਨ ਇਹ ਚਿੱਠੀਆਂ। ਚਿੱਠੀਆਂ ਵਿੱਚ ਲਿਖਿਆ ਸੀ ਕਿ ਚਮਕੀਲਾ ਗੰਦੇ ਗਾਣੇ ਨਾ ਗਾਵੇ, ਨਾ ਉਹ ਮਾਰਿਆ ਜਾਵੇਗਾ। ਹੁਣ ਚਮਕੀਲਾ ਸੋਚਾਂ ਵਿੱਚ ਸੀ ਕਿ ਜੇਕਰ ਉਹ ਗਾਣੇ ਨਾ ਗਾਵੇ ਤਾਂ ਫਿਰ ਉਹ ਹੋਰ ਕੀ ਕੰਮ ਕਰੇ, ਇਹ ਤਾਂ ਚਮਕੀਲੇ ਦਾ ਕੰਮ ਹੀ ਸੀ ਨਾ। ਚਮਕੀਲਾ ਕਹਿੰਦਾ ਹੈ ਕਿ ਮੈਨੂੰ ਤਾਂ ਲੱਗਣਾ ਲੱਗਦਾ ਹੈ ਕਿ ਇਹ ਆਪਣੇ ਹੀ ਕਿਸੇ ਦੋਸਤ ਦੋਸਤ ਦਾ ਕੰਮ ਹੈ, ਨਹੀਂ ਤਾਂ ਐਵੇਂ ਆਪਾਂ ਨੂੰ ਆਪਾਂ ਨੂੰ ਥੋੜ੍ਹੀ ਮਾਰ ਦੇਣਗੇ। ਹੁਣ ਚਮਕੀਲੇ ਨੂੰ ਵੇਖਣ ਸਿਵਿਆਂ ਨਾਮ ਦਾ ਮੁੰਡਾ ਆਉਂਦਾ ਹੈ। ਸਾਥੀ ਡੀ ਐਸ ਪੀ ਨੂੰ ਦੱਸਦਾ ਹੈ ਕਿ ਉਹ ਉਸਤਾਦ ਜੀ ਦਾ ਸਾਥੀ ਸੀ। ਚਮਕੀਲਾ ਚਿੱਠੀ ਲਿਖਣ ਵਾਲੇ ਦਾ ਪਿੱਛਾ ਕਰਦਾ ਹੈ ਅਤੇ ਮੌਕਾ ਵੇਖਦੇ ਹੀ ਉਸ ਨੂੰ ਰੋਕ ਲੈਂਦਾ ਹੈ। ਸਿਵਿਆਂ ਦੱਸਦਾ ਹੈ ਕਿ ਜਦੋਂ ਮੈਂ ਚਮਕੀਲੇ ਨੂੰ ਵੇਖਿਆ ਤਾਂ ਮੈਨੂੰ ਲੱਗਿਆ ਕਿ ਅਮਿਤਾਭ ਬੱਚਨ ਆ ਰਿਹਾ ਏ। ਚਮਕੀਲਾ ਮਿੰਨਤ ਕਰਦਾ ਹੋਇਆ ਕਹਿੰਦਾ ਹੈ ਕਿ ਮੈਂ ਬੜੀ ਮੁਸੀਬਤ ਦੇ ਵਿੱਚ ਫਸ ਗਿਆ ਹਾਂ, ਮੈਨੂੰ ਤੁਹਾਡੀ ਮਦਦ ਚਾਹੀਦੀ ਹੈ। ਚਮਕੀਲਾ ਸਿਵਿਆਂ ਨੂੰ ਆਪਣੇ ਘਰ ਲੈ ਕੇ ਆਉਂਦਾ ਹੈ ਅਤੇ ਉਹ ਆਪਣੀ ਪਤਨੀ ਨੂੰ ਕੁਝ ਸਮੇਂ ਲਈ ਬਾਹਰ ਜਾਣ ਦੇ ਲਈ ਕਹਿੰਦਾ ਹੈ। ਸਿਵਿਆਂ ਚਿੱਠੀਆਂ ਨੂੰ ਹੁਣ ਗੌਰ ਨਾਲ ਵੇਖਦਾ ਹੈ ਅਤੇ ਦੱਸਦਾ ਹੈ ਕਿ ਚਿੱਠੀਆਂ ਤਾਂ ਅਸਲੀ ਹਨ, ਸੱਚੀ ਵਿੱਚ ਚੇਤਾਵਨੀ ਆਈ ਹੈ। ਚਮਕੀਲਾ ਡਰਦਾ ਮਾਰਾ ਹੁਣ ਸਾਰੇ ਲਾਕਰ ਵਿੱਚੋਂ ਪੈਸੇ ਕੱਢਦਾ ਹੈ ਅਤੇ ਜਿੰਨੇ ਪੈਸੇ ਝੋਲਿਆਂ ਵਿੱਚ ਪਾਏ ਹੁੰਦੇ ਹਨ ਉਹ ਵੀ ਕੱਢਦਾ ਹੈ ਅਤੇ ਕੁਝ ਪੈਸੇ ਉਹ ਸਿਵਿਆਂ ਦੀ ਝੋਲੀ ਦੇ ਵਿੱਚ ਰੱਖਦਾ ਹੋਇਆ ਕਹਿੰਦਾ ਹੈ ਕਿ ਇਹ ਸਾਰੇ ਪੈਸੇ ਲੈ ਲਵੋ, ਬਸ ਮੈਨੂੰ ਮਾਫ਼ ਕਰ ਦਿਓ। ਚਮਕੀਲਾ ਡਰਦਾ ਹੋਇਆ ਕਹਿੰਦਾ ਹੈ ਕਿ ਮੈਂ ਕੋਈ ਸ ਸਮਾਜ ਖਰਾਬ ਨਹੀਂ ਕਰਾਂਗਾ, ਮੈਂ ਕੋਈ ਵੀ ਗਲਤ ਕੰਮ ਨਹੀਂ ਕਰਾਂਗਾ, ਤੁਸੀਂ ਦੱਸ ਦੇਵੋ ਡਿਪਾਰਟਮੈਂਟ ਵਾਲਿਆਂ ਨੂੰ। ਸਿਵਿਆਂ ਕਹਿੰਦਾ ਹੈ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਮੈਂ ਕੌਣ ਆ? ਚਮਕੀਲਾ ਕਹਿੰਦਾ ਹੈ ਕਿ ਡਿਮਾ ਡਿਪਾਰਟਮੈਂਟ ਵਿੱਚੋਂ ਹੀ ਹੋ ਤਾਂ ਹੋ ਤੁਸੀਂ। ਸਿਵਿਆਂ ਦੱਸਦਾ ਹੈ ਕਿ ਉਹ ਇਨਕਮ ਟੈਕਸ ਟੈਕਸ ਡਿਪਾਰਟਮੈਂਟ ਦੇ ਵਿੱਚੋਂ ਹੈ। ਉਹ ਪੁੱਛਦਾ ਹੈ ਕਿ ਟੈਕਸ ਦਿੰਦੇ ਹੋ ਤੁਸੀਂ? ਪਰ ਚਮਕੀਲਾ ਕਹਿੰਦਾ ਹੈ ਕਿ ਤੁਸੀਂ ਸਾਰੇ ਪੈਸੇ ਲੈ ਲਵੋ, ਬਸ ਮੈਨੂੰ ਬਖਸ਼ ਦੇਵੋ, ਮੈਂ ਮੈਨੂੰ ਨਹੀਂ ਪਤਾ ਕਿ ਟੈਕਸ ਕੀ ਹੁੰਦਾ ਹੈ। ਸਿਵਿਆਂ ਦੱਸਦਾ ਹੈ ਕਿ ਤੇਰੇ ਵਰਗਿਆਂ ਦੀ ਹੀ ਭਾਲ ਦੇ ਵਿੱਚ ਤਾਂ ਰਹਿੰਦੇ ਹਾਂ ਅਸੀਂ। ਚਮਕੀਲਾ ਹੇਠਾਂ ਬੈਠ ਕੇ ਬੋਲਦਾ ਹੈ ਕਿ ਤਲਾਸ਼ ਕਿਉਂ ਕਰਨੀ ਭਾਜੀ ਤੁਸੀਂ ਸਾਡੇ, ਮੈਂ ਤਾਂ ਤੁਹਾਡੇ ਸਾਹਮਣੇ ਹੀ ਬੈਠਾ ਹਾਂ। ਸਿਵਿਆਂ ਦੱਸਦਾ ਹੈ ਕਿ ਡੀ ਐਸ ਪੀ ਨੂੰ ਕਿ ਮੈਂ ਉਹਨਾਂ ਉਸ ਨੂੰ ਕਿਹਾ ਕਿ ਪਹਿਲਾਂ ਤਾਂ ਆਪਣੇ ਸਾਰੇ ਪੈਸੇ ਅੰਦਰ ਰੱਖੋ, ਅਲਮਾਰੀ ਬੰਦ ਕਰੋ। ਫਿਰ ਉਸਨੇ ਆਪਦੇ ਜਾਣ ਪਹਿਚਾਣ ਵਾਲਿਆਂ ਨਾਲ ਗੱਲ ਕਰੀ ਅਤੇ ਚਮਕੀਲੇ ਦੀ ਮੀਟਿੰਗ ਫਿਕਸ ਕਰਵਾਈ। ਉੱਨੀ ਸੌ ਪਚਾਸੀ ਅੰਮ੍ਰਿਤਸਰ ਦੇ ਵਿੱਚ ਚਮਕੀਲਾ ਗਿਆ ਅਤੇ ਕਮੇਟੀ ਮੈਂਬਰਾਂ ਕੋਲ ਨੀਵੀਂ ਪਾ ਕੇ ਖੜ੍ਹਾ ਹੋ ਗਿਆ। ਬਾਬਾ ਜੀ ਬੋਲੇ ਕਿ ਹਲਕੇ ਗਾਣੇ ਨਾ ਗਾਇਆ ਕਰ। ਚਮਕੀਲੇ ਨੇ ਹਾਮੀ ਭਰੀ ਅਤੇ ਮਾਫੀ ਮੰਗੀ, ਪਰ ਬਾਬਾ ਜੀ ਬੋਲੇ ਕਿ ਮੈਂ ਮਾਫੀ ਦੇਣ ਵਾਲਾ ਕੌਣ ਹੁੰਦਾ ਹਾਂ, ਮਾਫੀ ਦੇਣ ਵਾਲਾ ਤਾਂ ਉਹ ਰੱਬ ਹੈ। ਚਮਕੀਲਾ ਕਹਿੰਦਾ ਹੈ ਕਿ ਮੇਰਾ ਇੱਕ ਰਿਕਾਰਡ ਪਹਿਲਾਂ ਤੋਂ ਹੀ ਕੰਪਨੀ ਦੇ ਕੋਲ ਪਿਆ ਹੈ, ਉਹ ਬਾਹਰ ਆਵੇਗਾ, ਉਸ ਵਿੱਚ ਮੈਂ ਕੁਝ ਨਹੀਂ ਕਰ ਸਕਦਾ, ਉਹ ਮੇਰੇ ਹੱਥ ਵਿੱਚ ਨਹੀਂ ਹੈ। ਸੱਚੇ ਮਨ ਦੇ ਨਾਲ ਵਾਅਦਾ ਕਰਦਾ ਹੋਇਆ ਚਮਕੀਲਾ ਹੁਣ ਉੱਥੋਂ ਜਾ ਵੜਦਾ ਹੈ ਅਤੇ ਉਹ ਵਾਅਦਾ ਕਰਦਾ ਹੈ ਕਿ ਉਹ ਅੱਗੇ ਤੋਂ ਅਜਿਹੇ ਗਾਣੇ ਨਹੀਂ ਗਾਵੇਗਾ। ਬਾਕੀ ਅਗਲੇ ਭਾਗ ਦੇ ਵਿੱਚ। ਜੇਕਰ ਤੁਸੀਂ ਇਸ ਫਿਲਮ ਦੀ ਪੂਰੀ ਡਿਸਕ੍ਰਿਪਸ਼ਨ ਇਸ ਤਰ੍ਹਾਂ ਹੀ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨਾਲ ਜੁੜੇ ਰਹੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।